ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਤੇ ਅੱਜ ਕੱਲ੍ਹ ਜਿਹੜਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਆਈਪੀਐਸ ਜਿਹੜੇ ਨੇ ਸਾਡੇ, ਉਹਨਾਂ ਦੀਆਂ ਸਖਤ ਹਦਾਇਤਾਂ ਦੇ ਉੱਤੇ ਅਸੀਂ ਆਪਣੀਆਂ ਟੀਮਾਂ ਜਿਹੜੀਆਂ ਮੈਂ ਡੀਐਸਪੀ ਅਟਾਰੀ ਅਪੁਆਇੰਟ ਕੀਤੀਆਂ ਹੋਈਆਂ ਸੀਗੀਆਂ, ਨਸ਼ੇ ਅਤੇ ਹਥਿਆਰ ਜਿਹੜੇ ਵਗੈਰਾ ਕੁਝ ਕਲਪ੍ਰੀਟ ਜਿਹੜੇ ਲਈ ਫਿਰਦੇ ਆ, ਉਹਨਾਂ ਦੇ ਸਬੰਧ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਰਿੰਡਾ ਪੁਲਿਸ ਨੂੰ ਕਿ ਕਰਿੰਡਾ ਪੁਲਿਸ ਪਾਰਟੀ ਗਸ਼ਤ ਕਰਦੀ ਦੌਰਾਨ ਜਦੋਂ ਲਾਹੌਰੀਮਲ ਸਾਈਡ ਤੋਂ ਹੁਸ਼ਿਆਰ ਨਗਰ ਨੂੰ ਜਾ ਰਹੇ ਸੀ ਤਾਂ ਦੋ ਸ਼ੱਕੀ ਨੌਜਵਾਨ ਦਿਖਾਈ ਦਿੱਤੇ ਸੀ, ਜੋ ਇੱਕ ਨੌਜਵਾਨ ਮੋਟਰਸਾਈਕਲ ਤੇ ਬੈਠਾ ਸੀ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ। ਮੌਕੇ ਤੋਂ ਭੱਜਣ ਦੀ ਜਦੋਂ ਉਹਨੇ ਕੋਸ਼ਿਸ਼ ਕੀਤੀ ਤਾਂ ਇਮੀਡੀਏਟਲੀ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਉਸ ਦੇ ਕਾਬੂ ਕੀਤੇ ਨੌਜਵਾਨ ਦਾ ਜਿਹੜਾ ਆਪਣਾ ਨਾਮ ਅਨਮੋਲ ਸਿੰਘ ਦੱਸਿਆ ਸੀਗਾ ਤੇ ਫਰਾਰ ਜਿਹੜਾ ਨੌਜਵਾਨ ਹੈ ਉਸ ਦਾ ਨਾਮ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਪੁੱਤਰ ਬਲਵੰਤ ਸਿੰਘ ਹੈ, ਵਾਸੀ ਵੱਡੇ ਕੱਕੜ ਲੋਪੋਕੇ। ਜੋ ਅਨਮੋਲ ਸਿੰਘ ਦੀ ਜਦ ਤਲਾਸ਼ੀ ਲਈ ਤਾਂ ਉਸ ਦੇ ਪਾਸੋਂ ਦੋ ਗਲੌਕ ਪਿਸਟਲ ਬਰਾਮਦ ਹੋਏ। ਇਸ ਸੰਬੰਧੀ ਅਨਮੋਲ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਥਾਣਾ ਕਰਿੰਡਾ ਵਿਖੇ ਦੋਨਾਂ ਦੇ ਖਿਲਾਫ ਮੁਕੱਦਮਾ ਨੰਬਰ 215 18/7/25 ਨੂੰ ਜੁਰਮ 25 84 54 59 ਇਹਦੇ ਤਹਿਤ ਜਿਹੜਾ ਅਸੀਂ ਦਰਜ ਕੀਤਾ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਹੋਰ ਵੀ ਜਿਹੜੇ ਲਿੰਕੇਜ ਉਹ ਖੰਗਾਲੇ ਜਾ ਰਹੇ ਆ ਵੀ ਇਹਨਾਂ ਨੇ ਪਿਸਟਲ ਕਿੱਥੋਂ ਲਿਆਂਦੇ ਤੇ ਕੌਣ ਇਹਨਾਂ ਨੂੰ ਸਪਲਾਈ ਕਰਨਾ ਸੀ ਤੇ ਇਹ ਪਿਸਟਲ ਇਹਨਾਂ ਨੇ ਕਿੱਥੇ ਦੇਣਾ ਸੀ।